ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਜਿੰਨੇ ਵੀ ਆਪਣੇ ਚੈਨਲ ਨੂੰ ਦੇਖਦੇ ਆ ਤੇ ਲਾਈਕ ਕਰਦੇ ਆ ਤੇ ਕਮੈਂਟ ਕਰਦੇ ਆ, ਧੰਨਵਾਦ ਵੀਰੇ ਸਾਰਿਆਂ ਦਾ। ਜਿਹੜੇ ਭਰਾ ਦੇਖਦੇ ਵੀ ਨੇ, ਨਹੀਂ ਕਰਦੇ ਕਮੈਂਟ, ਉਹਨਾਂ ਦਾ ਵੀ ਭਰਾ ਧੰਨਵਾਦ। ਵੀਰੇ, ਅੱਜ ਆਪਾਂ ਆਲੂ ਬੁਖਾਰੇ ਬਾਰੇ ਕੁਝ ਗੱਲ ਕਰਨੀ ਸੀ ਤੁਹਾਡੇ ਨਾਲ। ਕੋਈ ਕਹਿੰਦਾ ਲੈਟਰਿੰਗਾਂ ਲਾਉਂਦਾ, ਕੋਈ ਕਹਿੰਦਾ ਕੁਛ ਹੁੰਦਾ ਨਾ। ਇਹ ਵੀਰੇ ਐਨਰਜੀ ਦਿੰਦਾ ਵਾ। ਇਹਦੇ ਵਿੱਚ ਹੁੰਦੇ ਆ, ਇੱਕ ਤਾਂ ਵਿਟਾਮਿਨ ਏ ਹੁੰਦਾ, ਜਿਹੜਾ ਆਪਾਂ ਧੁੱਪ ਤੋਂ ਮਿਲਦਾ, ਠੀਕ ਆ ਭਰਾ। ਵਿਟਾਮਿਨ B6 ਹੁੰਦਾ ਇਹਦੇ ਵਿੱਚ, ਵਿਟਾਮਿਨ B6, vitamin B12, ਠੀਕ ਆ ਬਾਈ ਜੀ। ਤੇ ਵਿਟਾਮਿਨ ਸੀ ਹੁੰਦਾ, ਤੁਹਾਨੂੰ ਪਤਾ ਹੀ ਹੈ, ਇਮਿਊਨਿਟੀ ਸਿਸਟਮ ਵਧਾਉਂਦਾ ਉਹ। ਤੇ ਵਿਟਾਮਿਨ ਡੀ ਹੁੰਦਾ, ਠੀਕ ਹੈ ਜੀ। ਇਹ ਵਿਟਾਮਿਨ ਹੁੰਦੇ ਆ ਇਹਦੇ ਵਿੱਚ ਵੀ, ਤਾਕਤ ਦਿੰਦੇ ਆ ਕਬੂਤਰ ਨੂੰ ਇਹ। ਤੇ ਇਹਦੇ ਵਿੱਚ ਮਿਨਰਲ ਵੀ ਹੁੰਦੇ ਨੇ, ਪੋਟੈਸ਼ੀਅਮ ਹੁੰਦਾ, ਮੈਗਨੀਸ਼ੀਅਮ ਹੁੰਦਾ, ਠੀਕ ਹੈ ਜੀ। ਤੇ ਸਾਰਿਆਂ ਵੱਧ ਫਾਈਬਰ ਪਾਇਆ ਜਾਂਦਾ ਬਾਈ ਇਹਦੇ ਵਿੱਚ, ਜਿਹੜਾ ਆਪਾਂ ਨੂੰ ਕਣਕ ਤੋਂ ਮਿਲਦਾ। ਤੇ ਬਾਕੀ ਇਹਦੇ ਵਿੱਚ ਵੀਰ ਜੀ ਹੁੰਦਾ ਆਇਰਨ, ਖੂਨ ਬਣਾਉਣ ਲਈ। ਕੁੱਲ ਮਿਲਾ ਕੇ ਵੀਰੇ ਤਾਕਤ ਵਾਸਤੇ ਹੀ ਆ ਜੇ ਦੇਖਿਆ ਜਾਵੇ, ਐਨਰਜੀ ਦਿੰਦਾ ਕਬੂਤਰ ਨੂੰ, ਚਾਹੇ ਬੰਦਾ ਖਾਂਦਾ ਵਾ, ਕੋਈ ਵੀ ਚੀਜ਼ ਆ। ਗਰਮੀ ਵਿੱਚ ਬਹੁਤ ਵਧੀਆ ਇਹ, ਚਾਹੇ ਹਿਊਮਨ ਵਾਸਤੇ, ਬੰਦਿਆਂ ਵਾਸਤੇ, ਚਾਹੇ ਕਬੂਤਰਾਂ ਵਾਸਤੇ ਆ, ਠੀਕ ਆ ਵੀਰ ਜੀ। ਐਨਰਜੀ ਦਾ ਕੰਮ ਕਰਦਾ, ਤਾਕਤ ਦਿੰਦਾ ਕਬੂਤਰ ਨੂੰ, ਠੀਕ ਹੈ ਜੀ। ਬਾਕੀ ਲਾਉਣਾ ਨਹੀਂ ਲਾਉਣਾ ਤੁਹਾਡੀ ਮਰਜ਼ੀ ਹੈ, ਕਿਵੇਂ ਲਾਉਣਾ ਭਰਾਵਾਂ ਨੇ, ਹੈ ਨਾ। ਉਹ ਉਵੇਂ ਲਾ ਸਕਦਾ ਭਰਾ ਮੇਰਾ ਕੋਈ ਵੀ। ਲੱਗਣਾ ਪਤਲਾ ਕਰਕੇ ਹੀ ਆ, ਗਾੜ੍ਹਾ ਕਰਕੇ ਲਾਏਂਗੇ ਤੁਹਾਨੂੰ ਪਤਾ ਹੀ ਹੈ ਕੰਮ ਖਰਾਬ ਹੋ ਜਾਣਾ ਫਿਰ। ਇਹ ਵੀਰੇ ਪਤਲਾ ਕਰਕੇ ਹੀ ਲੱਗਦਾ ਵਾ ਗਰਮੀ ਵਿੱਚ। ਹੋਰ ਭਰਾ ਠੀਕ ਠਾਕ ਨੇ ਸਾਰੇ? ਘਰ ਪਰਿਵਾਰ ਸਾਰਿਆਂ ਦੇ, ਕਬੂਤਰ ਵੀਰੇ ਸੈੱਟ ਨੇ ਸਭ ਦੇ? ਆਹ ਜਿਹੜੀ ਵੀਡੀਓ ਹੈ ਆਪਣੇ ਕਬੂਤਰਾਂ ਦੀ ਆ ਵੀਰੇ, ਜਿਹੜੇ ਬਲੈਕ ਰੰਗ ਲੱਗਿਆ ਹੋਇਆ। ਬਾਬੇ ਨਾਨਕ ਦੀ, ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਆਪਣੇ ਕਬੂਤਰ ਬਾਈ ਐਤਕੀਂ ਪੂਰੇ ਵਧੀਆ ਉੱਡੇ ਆ ਬਾਬੇ ਦੀ ਮਿਹਰ ਨਾਲ। ਚੰਗਾ, ਦੱਸਿਓ ਬਾਈ ਵੀਡੀਓ ਕਿੱਦਾਂ ਲੱਗੀ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।